ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ, THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ IPTV ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਸਵਾਗਤ। ਗੱਲਬਾਤ ਜਿਹਦੇ ਵਿੱਚ ਕੁਝ ਅਹਿਮ ਜ਼ਰੂਰੀ ਦੁਨੀਆ ਪੱਧਰ ਉੱਤੇ ਦੇਸ਼ ਸੂਬੇ ਨਾਲ ਸੰਬੰਧਿਤ ਸਾਰੀ ਕਿਸਮ ਦੇ ਨੁਕਤਿਆਂ ਦੀ ਚਰਚਾ ਕਰਾਂਗੇ। ਗੱਲਬਾਤ ਜਿਹਦੇ ਵਿੱਚ ਅੱਜ ਚਰਚਾ ਕਰਾਂਗੇ ਇੱਕ ਅਜਿਹੇ ਸਵਾਲ ਬਾਰੇ, ਸਵਾਲ ਜਿਹੜਾ ਕਿ ਤਕਰੀਬਨ ਹਰੇਕ ਜਵਾਬ ਦੇ ਨਾਲ ਜੁੜਦਾ ਹੈ। ਖਾਸ ਤੌਰ ਤੇ ਇਸ ਵੇਲੇ ਦੁਨੀਆ ਜਿਹੜੀ ਹੈ, ਜਿਸ ਕਿਸਮ ਦੀ ਦੁਨੀਆ ਇਹ ਹੋ ਚੁੱਕੀ ਹੈ, ਉਸ ਵਿੱਚ ਇਹ ਸਵਾਲ ਹਰੇਕ ਵਿਸ਼ੇ ਨਾਲ ਜੁੜਦਾ ਹੈ। ਸਵਾਲ ਕਹਿ ਲਓ ਇਸ ਨੂੰ ਜਾਂ ਵਿਸ਼ਾ ਕਹਿ ਲਓ, ਉਹ ਇਹ ਹੈ ਕਿ ਕੀ ਇਸ ਵੇਲੇ ਵਪਾਰ ਸਾਰੀ ਦੁਨੀਆ ਨੂੰ ਚਲਾ ਰਿਹਾ ਹੈ? ਦੁਨੀਆ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਛੋਟੀ ਤੋਂ ਛੋਟੀ ਕਾਰਵਾਈ ਜਾਂ ਵੱਡੀ ਤੋਂ ਵੱਡੀ ਕਾਰਵਾਈ, ਕੀ ਉਸ ਦੇ ਪਿੱਛੇ ਵਪਾਰ, ਵਪਾਰਿਕ ਮਨਸ਼ੇ ਜਾਂ ਵਪਾਰਕ ਮੰਤਵ ਹੀ ਨਜ਼ਰ ਆਉਂਦੇ ਨੇ? ਵੱਖ-ਵੱਖ ਦੇਸ਼ਾਂ ਦਰਮਿਆਨ ਜੋ ਹੋ ਰਿਹਾ ਹੈ, ਆਲਮੀ ਪੱਧਰ ਉੱਤੇ ਜੋ ਵੀ ਕੂਟਨੀਤੀ ਚੱਲ ਰਹੀ ਹੈ, ਕੀ ਉਸ ਪਿੱਛੇ ਵੀ ਵਪਾਰ ਹੀ ਨਜ਼ਰ ਆਉਂਦਾ ਹੈ? ਪਿਛਲੇ ਦਿਨਾਂ ਦੌਰਾਨ ਆਪਾਂ ਬਹੁਤ ਕੁਝ ਵੇਖ ਚੁੱਕੇ ਹਾਂ, ਪਿਛਲੇ ਮਹੀਨਿਆਂ ਦੌਰਾਨ ਬਹੁਤ ਕੁਝ ਵੇਖ ਸੁਣ ਚੁੱਕੇ ਹਾਂ, ਪਿਛਲੇ ਸਾਲਾਂ ਦੌਰਾਨ ਵੀ ਲਗਾਤਾਰ ਇਸ ਵਿਸ਼ੇ ਦੀ ਗੂੰਜ ਆਪਾਂ ਪੈਂਦੀ ਸੁਣੀ ਹੈ। ਵਪਾਰ, ਵਪਾਰਕ ਹਿੱਤ, ਵਪਾਰਕ ਨੀਤੀਆਂ, ਗੱਲ ਭਾਵੇਂ ਅਮਰੀਕਾ ਦੀ ਹੋਵੇ, ਚੀਨ ਦੀ ਹੋਵੇ, ਰੂਸ ਦੀ, ਭਾਰਤੀ ਉਪ ਮਹਾਂਦੀਪ ਦੀ, ਖਾੜੀ ਦੇ ਦੇਸ਼ਾਂ ਦੀ, ਅਰਬ ਦੇਸ਼ਾਂ ਦੀ, ਕਿ ਹਰ ਬੰਨੇ ਵਪਾਰ ਪ੍ਰਾਥਮਿਕਤਾ ਲੈ ਰਿਹਾ, ਵਪਾਰ ਹੀ ਮੂਹਰੇ ਆ ਰਿਹਾ। ਇਹ ਇੱਕ ਸੋਚਣ ਵਾਲਾ, ਇੱਕ ਜਾਣਨ ਵਾਲਾ ਵਿਸ਼ਾ ਹੈ ਤੇ ਇਸੇ ਵਿਸ਼ੇ ਨੂੰ ਆਪਾਂ ਪ੍ਰਮੁੱਖ ਤੌਰ ਉੱਤੇ ਜਾਣਾਂਗੇ, ਸਮਝਾਂਗੇ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਵਿਸ਼ੇ ਹੋਰ ਵੀ ਹੋਣਗੇ, ਪੰਜਾਬ ਨਾਲ ਜੁੜਦੇ, ਦੇਸ਼ ਨਾਲ ਜੁੜਦੇ ਹੋਰਨਾਂ ਵਿਸ਼ਿਆਂ ਦੀ ਵੀ ਗੱਲ ਕਰਾਂਗੇ ਅੱਜ ਦੀ ਹੀ ਇਸੇ ਗੱਲਬਾਤ ਵਿੱਚ ਥੋੜ੍ਹਾ ਅੱਗੇ ਜਾ ਕੇ। ਸੋ ਇਸ ਜ਼ਰੂਰੀ ਪ੍ਰਮੁੱਖ ਵਿਸ਼ੇ ਬਾਰੇ ਅਤੇ ਬਾਕੀ ਨਾਲ ਜੁੜਦੇ ਹੋਰ ਅਹਿਮ ਵਿਸ਼ਿਆਂ ਬਾਰੇ ਜਾਣਨ ਲਈ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸਮੁੱਚੇ ਸਮੇਂ ਦੌਰਾਨ ਇਸੇ ਤਰ੍ਹਾਂ ਇਸ ਗੱਲਬਾਤ ਨਾਲ ਜੁੜੇ ਰਹੋ ਤੇ ਪ੍ਰੋਗਰਾਮ ਨੂੰ, ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਸ ਵਿਸ਼ੇ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ।
ਤੇ ਨਾਲ ਹੀ ਓਨਾ ਹੀ ਜ਼ਰੂਰੀ ਹੈ ਕਿ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ। ਅੱਜ ਦੀ ਇਸ ਗੱਲਬਾਤ ਵਿੱਚ ਦੱਸੇ ਜਾ ਰਹੇ ਨੁਕਤਿਆਂ ਦੇ ਨਾਲ ਤੁਸੀਂ ਵੀ ਆਪਣੇ ਵਿਚਾਰ ਜੋੜ ਸਕਦੇ ਹੋ, ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ ਕਮੈਂਟਸ ਦੇ ਰਾਹੀਂ। ਫੇਸਬੁੱਕ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਦੇ ਰਾਹੀਂ ਤੁਸੀਂ ਵੀ ਆਪਣੇ ਵਿਚਾਰ ਦੱਸ ਸਕਦੇ ਹੋ ਕਿ ਤੁਹਾਡਾ ਇਹਨਾਂ ਵਿਸ਼ਿਆਂ ਬਾਰੇ ਕੀ ਮੰਨਣਾ ਹੈ। ਖਾਸ ਤੌਰ ਤੇ ਪ੍ਰਮੁੱਖ ਵਿਸ਼ੇ ਬਾਰੇ ਜੋ ਵੀ ਤੁਹਾਡੇ ਵਿਚਾਰ ਨੇ, ਜ਼ਰੂਰ ਲਿਖ ਕੇ ਭੇਜੋ ਕਮੈਂਟਸ ਦੇ ਰਾਹੀਂ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਦੁਨੀਆ ਭਰ ਵਿੱਚ ਬਹੁਤ ਸਾਰੇ ਦੇਸ਼ ਨੇ ਤੇ ਹੁਣ ਜਦ ਕਿ 21ਵੀਂ ਸਦੀ ਦਾ ਜ਼ਮਾਨਾ ਹੈ, ਤਰੱਕੀ ਦਾ ਜ਼ਮਾਨਾ ਹੈ, ਕੂਟਨੀਤੀ ਦਾ, ਗੱਲਬਾਤ ਦਾ, ਵੱਖ-ਵੱਖ ਨੀਤੀਆਂ ਦਾ ਜ਼ਮਾਨਾ ਹੈ। ਬਹੁਤ ਸਾਰੇ ਸੰਮੇਲਨ ਹੁੰਦੇ ਨੇ, G20, G7, BRICS ਸੰਮੇਲਨ, ਸੰਯੁਕਤ ਰਾਸ਼ਟਰ ਵਿੱਚ ਬਹੁਤ ਸਾਰੀਆਂ ਮੁਲਾਕਾਤਾਂ ਹੁੰਦੀਆਂ ਨੇ, ਕਈ ਦੇਸ਼ਾਂ ਦੇ ਵਫਦ ਇੱਕ ਦੂਜੇ ਨਾਲ ਮਿਲਦੇ ਜੁਲਦੇ ਨੇ। ਪਰ ਕੀ ਇਹਨਾਂ ਸਾਰੀਆਂ ਨੀਤੀਆਂ ਪਿੱਛੇ ਵਪਾਰ ਕੰਮ ਕਰਦਾ ਹੈ? ਬਿਜ਼ਨਸ, ਵਪਾਰਕ ਨੀਤੀਆਂ, ਵਪਾਰਕ ਮਨਸ਼ਾਵਾਂ ਕੰਮ ਕਰਦੀਆਂ ਨੇ? ਇਹ ਇੱਕ ਵੱਡਾ ਸਵਾਲ ਹੈ। ਦੁਨੀਆ ਦੇ ਦੋ ਜਿਹੜੇ ਵੱਡੇ ਅਰਥਚਾਰੇ, ਅਮਰੀਕਾ ਤੇ ਚੀਨ, ਆਪਾਂ ਉਹਨਾਂ ਨੂੰ ਟੈਰਿਫ ਨੀਤੀ ਵਿੱਚ ਟੈਰਿਫ ਲਾਉਂਦਿਆਂ ਇੱਕ ਦੂਜੇ ਸੰਬੰਧੀ ਵੀ ਵੇਖ ਚੁੱਕੇ ਹਾਂ। ਟੈਰਿਫ ਭਾਵ ਕਿ ਜੋ ਚੀਜ਼ਾਂ ਇੱਕ ਦੂਜੇ ਦੇਸ਼ ਜਾਂਦੀਆਂ ਉਹਨਾਂ ਉੱਪਰ ਕਿੰਨਾ ਇੱਕ ਕਿਸਮ ਦਾ ਟੈਕਸ ਲੱਗਣਾ ਜਾਂ ਕਿੰਨੀ ਰਕਮ ਵਸੂਲੀ ਜਾਣੀ ਹੈ। ਟੈਰਿਫ ਡੋਨਲਡ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਸਾਰ ਇਹ ਮੁੱਦਾ ਬਹੁਤ ਜ਼ਿਆਦਾ ਭਖਿਆ ਸੀ। ਚੀਨ ਵੀ ਬਰਾਬਰ ਟੈਰਿਫ ਲਾਉਣ ਦੀ ਗੱਲ ਆਖਦਾ ਰਿਹਾ ਹੈ। ਅਮਰੀਕਾ ਅਤੇ canada ਦਰਮਿਆਨ ਵੀ ਟੈਰਿਫ ਦੀ ਗੱਲ, ਟੈਰਿਫ ਨੂੰ ਲੈ ਕੇ ਜੱਦੋ-ਜਹਿਦ ਚੱਲਦੀ ਰਹੀ ਹੈ। ਇੱਕ ਸਮਾਂ ਤਾਂ ਅਜਿਹਾ ਵੀ ਆ ਗਿਆ ਸੀ ਕਿ ਟੈਰਿਫ ਵਾਰ ਵਰਗੇ ਹਾਲਾਤ ਵੀ ਬਣਨ ਲੱਗੇ ਸੀ। ਸੋ ਇਹ ਟੈਰਿਫ ਦਾ ਮੁੱਦਾ ਵੀ ਇੱਕ ਵਾਰ ਫਿਰ ਸਾਨੂੰ ਇਹ ਚੇਤੇ ਕਰਵਾ ਗਿਆ ਕਿ ਵਪਾਰਕ ਹਿੱਤ ਤੇ ਵਪਾਰਕ ਮਨਸ਼ਾਵਾਂ ਇਸ ਵੇਲੇ ਮੂਹਰੇ ਚੱਲਦੀਆਂ ਨੇ। ਰੂਸ ਯੂਕਰੇਨ ਵਾਲੇ ਮਸਲੇ ਵਿੱਚ ਵੀ ਕਈ ਵਾਰ ਵਪਾਰਕ ਪਹਿਲੂ ਜਾਂ ਵਪਾਰਕ ਨੁਕਤੇ ਹੋਣ ਦੀ ਗੱਲ ਉੱਭਰਦੀ ਰਹੀ ਹੈ। ਇਸੇ ਤਰ੍ਹਾਂ ਦੁਨੀਆ ਜਿੱਥੇ ਕਿਤੇ ਵੀ ਤਣਾਅ ਬਣਿਆ, ਜਦੋਂ ਅਮਰੀਕਾ ਵੱਲੋਂ ਇਰਾਕ ਵਾਲੇ ਬੰਨੇ ਕਾਰਵਾਈ ਕੀਤੀ ਗਈ ਸੀ ਤੇ ਹੋਰ ਖਾੜੀ ਦੇ ਦੇਸ਼ਾਂ ਵੱਲ ਜਦੋਂ ਵੀ ਕਿਤੇ ਗੱਲ ਹੁੰਦੀ ਹੈ ਤਾਂ ਉਸ ਵਿੱਚ ਵੀ ਵਪਾਰਕ ਨੀਤੀਆਂ ਦੀ ਜਾਂ ਵਪਾਰਕ ਸੋਚ ਦੀ ਗੱਲ ਆ ਹੀ ਜਾਂਦੀ ਹੈ। ਇਸ ਸਮੇਂ ਦੁਨੀਆ ਭਰ ਵਿੱਚ ਜਿੰਨੇ ਵੀ ਦੇਸ਼ ਇੱਕ ਦੂਜੇ ਦੇ ਨਜ਼ਦੀਕੀ ਲੱਗਦੇ ਨੇ ਜਾਂ ਇੱਕ ਦੂਜੇ ਨਾਲ ਖੜ੍ਹੇ ਨਜ਼ਰ ਆਉਂਦੇ ਨੇ ਜਾਂ ਦੋਸਤੀ ਨਿਭਾਉਂਦੇ ਨਜ਼ਰ ਆਉਂਦੇ ਨੇ, ਉਹਨਾਂ ਪਿੱਛੇ ਵੀ ਕਈ ਵਾਰ ਵਪਾਰਕ ਹਿੱਤ ਖੜ੍ਹੇ ਹੁੰਦੇ ਨੇ।
ਵਪਾਰ ਦੇ ਕਰਕੇ ਇੱਕ ਦੂਜੇ ਦੇ ਅਰਥਚਾਰੇ ਦੇ ਹਾਲਾਤ ਨੂੰ ਲੈ ਕੇ ਜਾਂ ਆਪਣੇ ਅਰਥਚਾਰੇ ਦੇ ਲਾਹੇ ਨੂੰ ਲੈ ਕੇ ਵੱਖ-ਵੱਖ ਦੇਸ਼ਾਂ ਦਰਮਿਆਨ ਦੋਸਤੀ ਪੈਂਦੀ ਹੈ। ਹੁਣ ਗੱਲ ਇੱਕ ਵਾਰ ਫਿਰ ਜੇਕਰ ਆਪਾਂ ਮਿਸਾਲ ਵੇਖੀਏ ਤਾਂ ਜਦੋਂ ਭਾਰਤ ਅਤੇ ਪਾਕਿਸਤਾਨ ਦਰਮਿਆਨ ਤਣਾਅ ਬਣਿਆ ਤੇ ਜੰਗ ਦਾ ਆਲਮ ਬਣਦਾ ਹੋਇਆ ਨਜ਼ਰ ਆਇਆ ਸੀ, ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਪਹਿਲਾਂ ਇਹ ਬਿਆਨ ਆਇਆ ਸੀ ਕਿ ਉਹ ਜੰਗਬੰਦੀ ਦੀ ਗੱਲ ਸਾਂਝੀ ਕਰ ਰਹੇ ਨੇ, ਜੰਗਬੰਦੀ ਹੋ ਗਈ ਹੈ। ਪਹਿਲਾਂ ਟਰੰਪ ਨੇ ਇਹਦਾ ਸਿਹਰਾ ਲੈਣ ਦੀ ਕੋਸ਼ਿਸ਼ ਕੀਤੀ, ਆਪ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਭਾਰਤ ਨੇ ਹਮੇਸ਼ਾ ਇਹ ਕਿਹਾ ਕਿ ਕੋਈ ਵੀ ਤੀਜੀ ਧਿਰ ਇਹਦੇ 'ਚ ਸ਼ਾਮਲ ਨਹੀਂ ਸੀ ਤੇ ਦੋਹਾਂ ਦੇਸ਼ਾਂ ਦੇ DGMOs ਦੀ ਆਪਸੀ ਗੱਲਬਾਤ ਤੋਂ ਬਾਅਦ ਜੰਗਬੰਦੀ ਉੱਪਰ ਸਹਿਮਤੀ ਬਣੀ। ਬਾਅਦ 'ਚ ਟਰੰਪ ਨੇ ਇਸ ਬਿਆਨ ਤੋਂ ਥੋੜ੍ਹਾ ਪਿੱਛੇ ਹਟਣ ਵਰਗੀ ਗੱਲ ਵੀ ਆਖੀ ਤੇ ਫਿਰ ਟਰੰਪ ਦਾ ਦੁਬਾਰਾ ਵੀ ਬਿਆਨ ਆਇਆ ਕਿ ਜੰਗਬੰਦੀ ਸੰਬੰਧੀ ਉਹਨਾਂ ਨੇ ਗੱਲ ਕੀਤੀ ਕਿਉਂਕਿ ਉਹ ਵਪਾਰਕ ਹਿੱਤ ਵੀ ਵੇਖ ਰਹੇ ਨੇ, ਦੋਹਾਂ ਦੇਸ਼ਾਂ ਨਾਲ ਵਪਾਰ ਬੰਦ ਕਰ ਦੇਣਗੇ ਜੇਕਰ ਜੰਗਬੰਦੀ ਨਹੀਂ ਹੁੰਦੀ। ਇੱਕ ਤਰੀਕੇ ਨਾਲ ਟਰੰਪ ਨੇ ਫਿਰ ਇਹ ਇਸ਼ਾਰਾ ਕੀਤਾ ਕਿ ਅਮਰੀਕਾ ਜਦੋਂ ਭਾਰਤ ਪਾਕਿਸਤਾਨ ਸੰਬੰਧੀ ਗੱਲ ਕਰਦਾ ਹੈ ਜਾਂ ਉਹਨਾਂ ਵੱਲ ਵੇਖਦਾ ਹੈ ਤਾਂ ਵਪਾਰਕ ਹਿੱਤ ਵੀ ਨਾਲ ਵੇਖਦਾ ਹੈ। ਸੋ ਇਹ ਟਰੰਪ ਨੇ ਵਪਾਰ ਵਾਲੇ ਪਾਸੇ ਇੱਕ ਵਾਰ ਫਿਰ ਇਸ਼ਾਰਾ ਕਰ ਦਿੱਤਾ ਸੀ। ਇਸੇ ਤਰ੍ਹਾਂ ਚੀਨ ਜਿਹੜਾ ਉਹ ਵੀ ਦੁਨੀਆ ਭਰ ਵਿੱਚ ਸਮਾਨ ਭੇਜਦਾ ਹੈ, ਖਾਸ ਕਰ ਇਲੈਕਟ੍ਰੋਨਿਕਸ ਵਸਤਾਂ ਜਿਹੜੀਆਂ ਨੇ ਚੀਨ ਤੋਂ ਵੱਡੀ ਗਿਣਤੀ ਵਿੱਚ ਬਣ ਕੇ ਦੂਜੇ ਦੇਸ਼ਾਂ ਨੂੰ ਜਾਂਦੀਆਂ ਨੇ। ਸੋ ਚੀਨ ਵੀ ਜਦੋਂ ਕਿਸੇ ਦੇਸ਼ ਬਾਰੇ ਗੱਲ ਕਰਦਾ ਹੈ, ਉਸ ਦੇ ਨਾਲ ਤੁਰਨ ਜਾਂ ਨਾ ਤੁਰਨ ਦੀ ਗੱਲ ਕਰਦਾ, ਉਹਦੇ ਵਿੱਚ ਵੀ ਵਪਾਰਕ ਹਿੱਤ ਉਹਦੇ ਜ਼ਰੂਰ ਸ਼ਾਮਲ ਹੁੰਦੇ ਨੇ। ਡੋਨਲਡ ਟਰੰਪ ਦੀ ਹੀ ਇੱਕ ਹੋਰ ਮਿਸਾਲ ਤੁਹਾਨੂੰ ਯਾਦ ਹੋਵੇਗੀ, ਐਪਲ ਕੰਪਨੀ ਬਾਰੇ ਜਦੋਂ ਟਰੰਪ ਨੇ ਬਿਆਨ ਦਿੱਤਾ ਸੀ। ਟਰੰਪ ਦਾ ਇਹ ਕਹਿਣਾ ਸੀ ਕਿ ਐਪਲ ਦੇ ਉਤਪਾਦ ਜਿਹੜੇ ਨੇ ਉਹ ਅਮਰੀਕਾ ਵਿੱਚ ਬਣਨ। ਦਰਅਸਲ ਐਪਲ ਵੱਲੋਂ ਭਾਰਤ ਵਿੱਚ ਆਪਣਾ ਪਲਾਂਟ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਗੱਲ ਕੀਤੀ ਗਈ ਸੀ, ਸਾਹਮਣੇ ਆ ਗਈ ਸੀ। ਉਸ ਤੋਂ ਬਾਅਦ ਫਿਰ ਟਰੰਪ ਨੇ ਕਿਹਾ ਸੀ ਕਿ ਐਪਲ ਨੂੰ ਆਪਣੇ ਪਲਾਂਟ ਅਮਰੀਕਾ ਵਿੱਚ ਲਾਉਣੇ ਚਾਹੀਦੇ ਨੇ ਤੇ ਉਹ ਭਾਰਤ ਵਿੱਚ ਐਪਲ ਦੇ ਪ੍ਰੋਜੈਕਟ ਜਾਂ ਪਲਾਂਟ ਨਹੀਂ ਚੱਲਦੇ ਵੇਖਣਾ ਚਾਹੁੰਦੇ, ਸਗੋਂ ਅਮਰੀਕਾ ਵਿੱਚ ਚਾਹੁੰਦੇ ਨੇ। ਇਸ ਬਿਆਨ ਤੋਂ ਵੀ ਇੱਕ ਵਾਰ ਫਿਰ ਸਪਸ਼ਟ ਹੋ ਗਿਆ ਕਿ ਇਹਦੇ ਪਿੱਛੇ ਵਪਾਰਕ ਸੋਚ ਕੰਮ ਕਰ ਰਹੀ ਹੈ, ਵਪਾਰਕ ਨੀਤੀ ਕੰਮ ਕਰ ਰਹੀ ਹੈ ਤੇ ਵਪਾਰ ਨੂੰ ਧਿਆਨ ਵਿੱਚ ਰੱਖ ਕੇ ਹੀ ਇਹ ਬਿਆਨ ਜਾਰੀ ਕੀਤਾ ਗਿਆ। ਸੋ ਵਾਰ-ਵਾਰ ਇਹ ਸਪਸ਼ਟ ਹੋ ਰਿਹਾ ਹੈ ਕਿ ਦੁਨੀਆ ਦੇ ਜਿੰਨੇ ਵੀ ਕਹਿੰਦੇ ਕਹਾਉਂਦੇ ਦੇਸ਼ ਨੇ, ਕਹਿੰਦੇ ਕਹਾਉਂਦੇ ਆਗੂ, ਉਹ ਜਦੋਂ ਵੀ ਕੋਈ ਬਿਆਨ ਦਿੰਦੇ ਨੇ ਜਾਂ ਕੋਈ ਗੱਲ ਆਖਦੇ ਨੇ ਤਾਂ ਉਹ ਸਹਿਜ ਸੁਭਾਅ ਆਖੀ ਹੋਈ ਗੱਲ ਨਹੀਂ ਹੁੰਦੀ, ਉਹਦੇ ਪਿੱਛੇ ਵਪਾਰਕ ਸੋਚ ਜ਼ਰੂਰ ਕੰਮ ਕਰਦੀ ਹੈ।
ਦੁਨੀਆ ਦੇ ਸਾਰੇ ਦੇਸ਼ ਇਸ ਵੇਲੇ ਜਦੋਂ ਆਪਣੀ ਵਿਦੇਸ਼ ਨੀਤੀ ਬਣਾਉਂਦੇ ਨੇ ਜਾਂ ਵੱਖ-ਵੱਖ ਦੇਸ਼ਾਂ ਦੇ ਨਾਲ ਆਪਣੇ ਸਬੰਧਾਂ ਦੀ ਸਮੀਖਿਆ ਕਰਦੇ ਨੇ, ਤਾਂ ਉਹਦੇ ਵਿੱਚ ਵਪਾਰਕ ਪੱਖ ਅਤੇ ਵਪਾਰਕ ਪਹਿਲੂ ਪ੍ਰਮੁੱਖਤਾ ਨਾਲ ਸ਼ਾਮਲ ਕੀਤੇ ਜਾਂਦੇ ਨੇ। ਵਪਾਰ ਇੱਕ ਵੱਡਾ ਨੁਕਤਾ ਬਣ ਗਿਆ ਹੈ ਇਸ ਆਧੁਨਿਕ ਦੁਨੀਆ ਵਿੱਚ। ਸੋ ਜਦੋਂ ਜੰਗ ਦੀ ਗੱਲ ਹੁੰਦੀ ਹੈ, ਤਣਾਅ ਦੀ ਗੱਲ ਹੁੰਦੀ ਹੈ, ਤਾਂ ਉੱਥੇ ਵੀ ਵਪਾਰ ਪ੍ਰਭਾਵਿਤ ਵੀ ਹੁੰਦਾ ਹੈ ਅਤੇ ਵਪਾਰਕ ਪਹਿਲੂ ਜਿਹੜੇ ਨੇ ਉਹ ਸੁਰਖੀਆਂ ਵਿੱਚ ਵੀ ਆਉਂਦੇ ਨੇ। ਰੂਸ ਅਤੇ ਯੂਕਰੇਨ ਦੇ ਮਸਲੇ ਉੱਪਰ ਆਪਾਂ ਲਗਾਤਾਰ ਵੇਖਿਆ, ਰੂਸ ਯੂਕਰੇਨ ਦੀ ਜੰਗ ਦਰਮਿਆਨ ਕਈ ਵਸਤਾਂ ਮਹਿੰਗੀਆਂ ਹੋਈਆਂ। ਭਾਰਤ ਵਿੱਚ, ਪੰਜਾਬ ਵਿੱਚ DAP ਖਾਦ ਦੀ ਸਪਲਾਈ ਵੀ ਪ੍ਰਭਾਵਿਤ ਹੋਈ। ਅਰਬ ਦੇਸ਼ਾਂ ਵੱਲ ਕੁਝ ਹੁੰਦਾ ਹੈ ਤਾਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਪ੍ਰਭਾਵਿਤ ਹੁੰਦੀਆਂ ਨੇ, ਤੇਲ ਦੀਆਂ ਕੀਮਤਾਂ ਪ੍ਰਭਾਵਿਤ ਹੁੰਦੀਆਂ ਨੇ। ਸੋ ਵਪਾਰ ਜਿਹੜਾ ਆ ਉਹ ਹਰ ਇੱਕ ਦੇਸ਼ ਲਈ ਹੁਣ ਬਹੁਤ ਪ੍ਰਮੁੱਖ ਚੀਜ਼ ਬਣ ਗਿਆ, ਕਿਉਂਕਿ ਬਹੁਤੇ ਜਿਹੜੇ ਦੁਨੀਆ ਭਰ ਦੇ ਅਰਥਚਾਰੇ ਨੇ ਉਹ ਵਪਾਰ ਉੱਪਰ ਹੀ ਨਿਰਭਰ ਨੇ। ਬਹੁਤੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੇ ਹਿੱਤ ਵੀ ਸਿੱਧੇ ਤੌਰ 'ਤੇ ਵਪਾਰਕ ਘਰਾਣਿਆਂ ਨਾਲ ਜੁੜੇ ਹੁੰਦੇ ਨੇ, ਵਪਾਰਕ ਧਿਰਾਂ ਦੇ ਨਾਲ ਜੁੜੇ ਹੁੰਦੇ ਨੇ। ਅਮਰੀਕਾ ਵਿੱਚ ਵੀ ਆਪਾਂ ਵੇਖ ਚੁੱਕੇ ਹਾਂ, ਦੁਨੀਆ ਦਾ ਸਰਕੱਢ ਦੇਸ਼ ਹੈ ਅਮਰੀਕਾ। ਡੋਨਲਡ ਟਰੰਪ ਦੇ ਪ੍ਰਧਾਨ ਮੰਤਰੀ ਬਣਦੇ ਸਾਰ ਉਹਨਾਂ ਦੇ ਸਭ ਤੋਂ ਨਜ਼ਦੀਕ ਕੌਣ ਨਜ਼ਰ ਆਉਂਦਾ ਹੈ? ਟੈਸਲਾ ਵਾਲੇ ਐਲੋਨ ਮਸਕ। ਹਾਲਾਂਕਿ ਬਾਅਦ ਵਿੱਚ ਕਈ ਮੁੱਦਿਆਂ ਉੱਤੇ ਥੋੜ੍ਹਾ ਅੱਡ ਅੱਡ ਵੀ ਹੁੰਦੇ ਨਜ਼ਰ ਆਏ, ਪਰ ਟਰੰਪ ਇੱਕ ਕਿਸਮ ਨਾਲ ਟਰੰਪ ਦੇ ਸੱਜੇ ਹੱਥ ਵਜੋਂ ਨਜ਼ਰ ਆਉਣ ਲੱਗ ਪਏ ਸੀ। ਇਤਫਾਕ ਦੇ ਤੌਰ 'ਤੇ ਬਹੁਤੀਆਂ ਤਸਵੀਰਾਂ ਵਿੱਚ ਖੜ੍ਹੇ ਵੀ ਸੱਜੇ ਪਾਸੇ ਹੀ ਨਜ਼ਰ ਆਏ। ਪਰ ਇੱਕ ਵਾਰ ਫਿਰ ਸਪਸ਼ਟ ਹੋ ਗਿਆ ਕਿ ਦੁਨੀਆ ਦੇ ਚੋਟੀ ਦੇ ਦੇਸ਼ਾਂ ਦੇ ਆਗੂਆਂ ਦੇ ਨਾਲ ਵਪਾਰਕ ਪਿਛੋਕੜ ਵਾਲੇ ਆਗੂ ਵੀ ਖੜ੍ਹਦੇ ਹੀ ਆ, ਉਹਨਾਂ ਦੀ ਸ਼ਮੂਲੀਅਤ ਹੁੰਦੀ ਹੀ ਆ। ਤੇ ਇੱਕ ਵਾਰ ਫਿਰ ਇਹ ਚੀਜ਼ ਸਪਸ਼ਟ ਕਰਦੀ ਹੈ ਕਿ ਦੁਨੀਆ ਭਰ ਵਿੱਚ ਦੇਸ਼ ਭਾਵੇਂ ਕੋਈ ਵੀ ਹੋਵੇ, ਕਿੱਡੀ ਵੱਡੀ ਤਾਕਤ ਕਿਉਂ ਨਾ ਹੋਵੇ ਜਾਂ ਉੱਭਰ ਰਿਹਾ ਕੋਈ ਤਾਕਤਵਰ ਦੇਸ਼ ਹੋਵੇ, ਵਪਾਰਕ ਹਿੱਤ ਇਸ ਵੇਲੇ ਇੱਕ ਵੱਡਾ ਨੁਕਤਾ ਬਣ ਗਏ ਨੇ। ਵਪਾਰਕ ਰਿਸ਼ਤੇ ਇੱਕ ਵੱਡੀ ਅਹਿਮੀਅਤ ਹਾਸਲ ਕਰਦੇ ਹੋਏ ਵਿਖਾਈ ਦਿੰਦੇ ਨੇ, ਖਾਸ ਕਰ ਜਦੋਂ ਗੱਲ ਹੁੰਦੀ ਹੈ ਇਸ ਆਧੁਨਿਕ ਜ਼ਮਾਨੇ ਦੀ, ਇਸ ਆਧੁਨਿਕ ਦੌਰ ਦੀ। ਬੇਸ਼ੱਕ ਹੋਰ ਵੀ ਬਹੁਤ ਸਾਰੇ ਖੇਤਰ ਨੇ, ਸਮਾਜਿਕ ਸੁਰੱਖਿਆ ਦਾ ਖੇਤਰ, ਸਿਹਤ ਸਹੂਲਤਾਂ, ਰੱਖਿਆ ਸੰਬੰਧੀ ਨੁਕਤੇ, ਸਾਰਿਆਂ ਦੀ ਆਪੋ ਆਪਣੀ ਅਹਿਮੀਅਤ ਹੈ, ਪਰ ਸਭ ਤੋਂ ਜ਼ਿਆਦਾ ਤਰਜੀਹ ਦੁਨੀਆ ਪੱਧਰ ਉੱਪਰ ਇਸ ਵੇਲੇ ਵਪਾਰਕ ਲੋੜਾਂ ਨੂੰ, ਵਪਾਰਕ ਨੀਤੀਆਂ ਨੂੰ ਦਿੱਤੀ ਜਾ ਰਹੀ ਹੈ। ਇਸ ਲਈ ਗੱਲ ਉੱਠਦੀ ਹੈ ਕਿ ਵਾਤਾਵਰਨ ਵੱਲ ਵੀ ਧਿਆਨ ਦਿੱਤਾ ਜਾਵੇ, ਵਾਤਾਵਰਨ ਚੌਗਿਰਦੇ ਦੀ ਸਾਂਭ ਸੰਭਾਲ ਵੱਲ ਵੀ ਧਿਆਨ ਦਿੱਤਾ ਜਾਵੇ।
ਪਿਛਲੇ ਦਿਨਾਂ ਦੌਰਾਨ ਵਾਤਾਵਰਣ ਦਿਵਸ ਮੌਕੇ ਵੀ ਇਸ ਦੀ ਗੱਲ ਹੁੰਦੀ ਰਹੀ ਹੈ, ਉਸ ਤੋਂ ਪਹਿਲਾਂ ਵੀ, ਉਸ ਤੋਂ ਬਾਅਦ ਵੀ ਹੁੰਦੀ ਹੈ। ਪਰ ਵਪਾਰ ਇਸ ਵੇਲੇ ਸਾਰੇ ਦੇਸ਼ਾਂ ਲਈ ਇੱਕ ਬਹੁਤ ਵੱਡਾ ਨੁਕਤਾ ਬਣ ਗਿਆ। ਸੋ ਆਉਂਦੇ ਸਮੇਂ ਜੇਕਰ ਤੁਸੀਂ ਕਿਸੇ ਵੀ ਦੇਸ਼ ਦਾ ਬਿਆਨ ਸੁਣੋ ਜਾਂ ਕਿਸੇ ਵੀ ਆਗੂ ਦਾ ਦੂਜੇ ਆਗੂ ਨਾਲ ਹੱਥ ਮਿਲਾਉਣਾ ਜਾਂ ਗਲਵੱਕੜੀ ਜਾਂ ਇਕੱਠੇ ਖੜ੍ਹੇ ਹੋਣਾ ਜਾਂ ਇਕੱਠੇ ਤਸਵੀਰਾਂ ਖਿਚਾਉਣਾ, ਤਾਂ ਤੁਸੀਂ ਸਮਝ ਸਕਦੇ ਹੋ ਕਿ ਇਹਦੇ ਪਿੱਛੇ ਵਪਾਰ ਇੱਕ ਵੱਡੀ ਨੀਤੀ, ਵਪਾਰ ਇੱਕ ਵੱਡੇ ਕਾਰਨ ਵਜੋਂ ਕੰਮ ਕਰਦਾ ਹੈ। ਕੋਈ ਵੀ ਦੇਸ਼ ਐਵੇਂ ਕਿਸੇ ਦੇ ਨੇੜੇ ਨਹੀਂ ਆਉਂਦਾ ਤੇ ਐਵੇਂ ਕਿਸੇ ਤੋਂ ਦੂਰ ਨਹੀਂ ਹੁੰਦਾ। ਉਹਦੇ ਪਿੱਛੇ ਕਾਰਨ ਬਹੁਤ ਸਾਰੇ ਹੁੰਦੇ ਨੇ, ਪਰ ਇੱਕ ਵੱਡਾ ਕਾਰਨ ਉਹਦੇ ਵਿੱਚ ਹੁੰਦਾ ਹੈ ਵਪਾਰ, ਟਰੇਡ, ਬਿਜ਼ਨਸ, ਇਕੋਨਮੀ ਦਾ, ਅਰਥਚਾਰੇ ਦਾ। ਸੋ ਅੱਜ ਦੇ ਆਲਮੀ ਮਾਹੌਲ ਦੀ, ਅਜੋਕੇ ਆਲਮੀ ਮਾਹੌਲ ਦੀ ਵਪਾਰ ਇੱਕ ਵੱਡੀ ਕੜੀ ਬਣ ਗਈ ਹੈ ਤੇ ਸਾਰੀ ਦੁਨੀਆ ਨੂੰ ਵਪਾਰ ਨੇ ਇੱਕ ਧਾਗੇ ਵਿੱਚ ਪਿਰੋ ਲਿਆ। ਸੋ ਆਲਮੀ ਹਿਲਜੁਲ ਨੂੰ ਸਮਝਣ ਲਈ, ਆਲਮੀ ਸਰਗਰਮੀਆਂ ਨੂੰ ਸਮਝਣ ਲਈ, ਆਲਮੀ ਰਿਸ਼ਤਿਆਂ ਨੂੰ ਸਮਝਣ ਲਈ ਤੁਹਾਨੂੰ ਵਪਾਰ ਵਾਲੇ ਨੁਕਤੇ ਨੂੰ ਵੀ ਨਾਲ ਹੀ ਲੈ ਕੇ ਚੱਲਣਾ ਪਵੇਗਾ। ਇਹ ਚੀਜ਼ ਅੱਜ ਦੀ ਇਸ ਗੱਲਬਾਤ ਦੇ ਹਿੱਸੇ ਵਿੱਚ ਪ੍ਰਮੁੱਖ ਤੌਰ ਤੇ ਸਮਝ ਆ ਸਕਦੀ ਹੈ ਕਿ ਵਪਾਰ ਦੀ ਇਸ ਵੇਲੇ ਕਿੰਨੀ ਵੱਡੀ ਅਹਿਮੀਅਤ ਬਣ ਚੁੱਕੀ ਹੈ। ਅਮਰੀਕਾ ਵਿੱਚ ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਮੁੱਦਾ ਭਖਿਆ ਸੀ, ਉਹ ਸੀ ਪ੍ਰਵਾਸੀਆਂ ਨਾਲ ਸੰਬੰਧਿਤ ਮੁੱਦਾ। ਤੇ ਪ੍ਰਵਾਸੀਆਂ, ਖਾਸ ਕਰ ਗੈਰ ਕਾਨੂੰਨੀ ਪ੍ਰਵਾਸੀਆਂ ਜਾਂ ਕਹਿ ਲਓ ਕਿ ਗੈਰ ਕਾਨੂੰਨੀ ਤੌਰ ਉੱਤੇ ਰਹਿ ਰਹੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਸੰਬੰਧੀ ਕਾਰਵਾਈ ਸਭ ਤੋਂ ਪਹਿਲਾਂ ਤੁਰੀ ਸੀ। ਕਈ ਭਾਰਤੀਆਂ ਉੱਤੇ ਵੀ ਤਲਵਾਰ ਲਟਕੀ, ਵਾਪਸ ਵੀ ਮੋੜੇ ਗਏ ਸਨ, ਪਰ ਉਸ ਤੋਂ ਬਾਅਦ ਇਹ ਮੁੱਦਾ ਕੁਝ ਸ਼ਾਂਤ ਹੁੰਦਾ ਹੋਇਆ ਵਿਖਾਈ ਦਿੱਤਾ। ਇਸ ਤੋਂ ਬਾਅਦ ਟਰੰਪ ਦੀ ਸੂਈ ਫਿਰ ਹਾਰਵਰਡ ਯੂਨੀਵਰਸਿਟੀ ਵੱਲ ਘੁੰਮੀ ਤੇ ਹਾਰਵਰਡ ਵਿੱਚ ਹੁੰਦੀਆਂ ਸਰਗਰਮੀਆਂ ਬਾਰੇ ਤੇ ਉੱਥੇ ਪੜ੍ਹਦੇ ਕੌਮਾਂਤਰੀ ਵਿਦਿਆਰਥੀਆਂ, ਯਾਨੀ ਕਿ ਅਮਰੀਕਾ ਤੋਂ ਬਾਹਰੋਂ ਜਾਂ ਬਾਹਰਲੇ ਦੇਸ਼ਾਂ ਤੋਂ ਆਏ ਵਿਦਿਆਰਥੀਆਂ ਵੱਲ ਵੀ ਕਾਰਵਾਈ ਤੋਰਨ ਦੀ ਗੱਲ ਹੋਈ। ਹਾਲਾਂਕਿ ਉੱਥੋਂ ਦੀ ਸਥਾਨਕ ਅਦਾਲਤ ਵਿੱਚ ਹਾਰਵਰਡ ਯੂਨੀਵਰਸਿਟੀ ਨੇ ਪਟੀਸ਼ਨ ਪਾਈ ਅਤੇ ਟਰੰਪ ਵੱਲੋਂ ਜਾਂ ਟਰੰਪ ਦੀ ਟੀਮ ਅਤੇ ਪ੍ਰਸ਼ਾਸਨ ਵੱਲੋਂ ਜੋ ਨੀਤੀ ਉਲੀਕੀ ਜਾ ਰਹੀ ਸੀ, ਉਸ ਨੂੰ ਬ੍ਰੇਕ ਲੱਗ ਗਈ ਸੀ। ਪਰ ਇਹ ਮੁੱਦਾ ਇੱਕ ਵਾਰ ਫਿਰ ਕਿਸੇ ਹੋਰ ਰੂਪ ਵਿੱਚ ਜ਼ਰੂਰ ਉੱਭਰ ਕੇ ਸਾਹਮਣੇ ਆਇਆ ਤੇ ਅਮਰੀਕਾ ਵਿੱਚ ਆਉਂਦੇ ਸਮੇਂ ਦੌਰਾਨ ਵੀ, ਖਾਸ ਕਰ ਟਰੰਪ ਦੇ ਕਾਰਜਕਾਲ ਵਿੱਚ, ਸਮੇਂ-ਸਮੇਂ ਉੱਪਰ ਇਹ ਮੁੱਦਾ ਉੱਠ ਸਕਦਾ ਹੈ। ਤੁਹਾਨੂੰ ਇਸ ਬਾਰੇ ਕੋਈ ਹੈਰਾਨੀ ਨਹੀਂ ਹੋਣੀ ਚਾਹੀਦੀ ਜੇਕਰ ਆਉਣ ਵਾਲੇ ਦਿਨਾਂ ਦੌਰਾਨ ਮੁੜ ਇਹ ਮੁੱਦਾ ਪ੍ਰਵਾਸ, ਪ੍ਰਵਾਸੀਆਂ ਸੰਬੰਧੀ, ਕੌਮਾਂਤਰੀ ਵਿਦਿਆਰਥੀਆਂ ਸੰਬੰਧੀ, ਵਰਕਰਾਂ ਸੰਬੰਧੀ, ਕਾਮਿਆਂ ਸੰਬੰਧੀ ਜੇਕਰ ਦੁਬਾਰਾ ਕੋਈ ਗੱਲਬਾਤ ਉੱਠਦੀ ਹੈ ਤਾਂ ਤੁਹਾਨੂੰ ਉਹਦੇ ਉੱਪਰ ਕੋਈ ਹੈਰਾਨੀ ਨਹੀਂ ਹੋਣੀ ਚਾਹੀਦੀ।
ਕਿਉਂਕਿ ਵਪਾਰਕ ਪਹਿਲੂਆਂ ਵਾਂਗ ਇਹ ਵੀ ਇੱਕ ਬਹੁਤ ਵੱਡਾ ਪਹਿਲੂ ਹੈ ਜਿਹੜਾ ਅਮਰੀਕਾ ਦੀਆਂ ਰਾਸ਼ਟਰਪਤੀ ਚੋਣਾਂ ਵਿੱਚ ਵੀ ਮੁੱਦਾ ਬਣਿਆ ਸੀ ਤੇ ਚੋਣਾਂ ਤੋਂ ਬਾਅਦ ਟਰੰਪ ਨੇ ਜਦੋਂ ਸੱਤਾ ਸੰਭਾਲੀ ਹੈ ਤਾਂ ਇਸ ਵਾਰ ਵੀ ਇਹੀ ਮੁੱਦਾ ਇੱਕ ਪ੍ਰਮੁੱਖ ਮੁੱਦਾ ਬਣ ਰਿਹਾ ਹੈ। ਤੇ ਇਹ ਮੁੱਦਾ ਅਮਰੀਕਾ ਤੋਂ ਬਾਅਦ canada ਵਿੱਚ ਵੀ ਇੱਕ ਤਰੀਕੇ ਨਾਲ ਉੱਠਦਾ ਹੋਇਆ ਵਿਖਾਈ ਦਿੱਤਾ ਹੈ। ਉੱਥੇ ਵੀ ਨਵੀਂ ਸਰਕਾਰ ਜਿਹੜੀ ਆ, ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ, ਉਸ ਵੱਲੋਂ ਵੀ ਗੈਰ ਦਸਤਾਵੇਜ਼ੀ ਜਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਕਰਨ, ਨੀਤੀ ਬਣਾਉਣ ਸੰਬੰਧੀ ਗੱਲ ਹੁੰਦੀ ਰਹੀ ਹੈ। ਤੇ ਉੱਥੇ ਵੀ ਲਗਾਤਾਰ ਇਹ ਗੱਲ ਹੋ ਰਹੀ ਹੈ ਕਿ ਇਸ ਸੰਬੰਧੀ ਨੀਤੀ ਬਣ ਰਹੀ ਹੈ, ਲਿਸਟਾਂ ਵੀ ਤਿਆਰ ਹੋਈਆਂ ਨੇ, ਸੂਚੀਆਂ ਤਿਆਰ ਹੋਈਆਂ ਨੇ ਤੇ ਫੜੋ ਫੜੀ ਹੋਣ ਦੀ ਗੱਲ ਵੀ ਕੁਝ ਸਮਾਂ ਪਹਿਲਾਂ ਸਾਹਮਣੇ ਆਈ ਸੀ। ਸੋ ਉੱਥੇ ਵੀ ਤੁਹਾਨੂੰ ਹੈਰਾਨ ਨਹੀਂ ਹੋਣਾ ਚਾਹੀਦਾ, ਕਿਉਂਕਿ canada ਵਿੱਚ ਵੀ ਬਹੁਤ ਵੱਡੀ ਤਾਦਾਦ ਵਿੱਚ ਬਾਹਰੋਂ ਆਏ ਲੋਕੀ ਰਹਿੰਦੇ ਨੇ, ਵਿਦਿਆਰਥੀ ਵੀ ਰਹਿੰਦੇ ਨੇ, ਕੱਚੇ ਕਾਮੇ ਵੀ ਨੇ, ਟੂਰਿਸਟ ਵੀਜ਼ੇ ਉੱਤੇ ਵੀ ਬਹੁਤ ਸਾਰੇ ਲੋਕੀ ਜਾਂਦੇ ਨੇ। ਸੋ ਉੱਥੇ ਵੀ ਇਹ ਚੀਜ਼ ਜਿਹੜੀ ਆ ਉਹ ਸੁਰਖੀਆਂ ਵਿੱਚ ਆ ਚੁੱਕੀ ਹੈ। ਸੋ ਇਹ ਜਿਹੜਾ ਨਾਰਥ ਅਮਰੀਕਾ, ਉੱਤਰੀ ਅਮਰੀਕਾ ਵਾਲਾ ਖਿੱਤਾ, ਇਸ ਵਿੱਚ ਇਹ ਮੁੱਦਾ ਪਿਛਲੇ ਕੁਝ ਮਹੀਨਿਆਂ ਦੌਰਾਨ ਕਾਫੀ ਸੁਰਖੀਆਂ ਵਿੱਚ ਆਇਆ ਤੇ ਆਉਂਦੇ ਸਮੇਂ ਦੌਰਾਨ ਵੀ ਇਸ ਦੀ ਗੂੰਜ ਪੈ ਸਕਦੀ ਹੈ। ਗੱਲ ਜਦੋਂ ਹੁੰਦੀ ਹੈ ਕਿਸਾਨਾਂ ਦੇ ਰੋਸ ਪ੍ਰਦਰਸ਼ਨ ਦੀ, ਕਿਸਾਨਾਂ ਦੇ ਧਰਨਿਆਂ ਦੀ, ਤਾਂ ਉਹਦੇ ਵਿੱਚ ਵੀ ਇੱਕ ਪਹਿਲੂ ਬੜਾ ਧਿਆਨ ਦੇਣ ਵਾਲਾ ਹੈ ਕਿ ਆਮ ਤੌਰ ਤੇ ਲੋਕੀ, ਖਾਸ ਕਰ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕੀ, ਕਿਸਾਨਾਂ ਦੇ ਰੋਸ ਪ੍ਰਦਰਸ਼ਨ ਅਤੇ ਧਰਨਿਆਂ ਸੰਬੰਧੀ ਕਾਫੀ ਤੌਖਲੇ ਜ਼ਾਹਰ ਕਰਦੇ ਨੇ ਤੇ ਕਾਫੀ ਆਲੋਚਨਾ ਵੀ ਕਰਦੇ ਨੇ ਕਿਸਾਨਾਂ ਦੀ ਕਿ ਉਹ ਵਾਰ-ਵਾਰ ਸੜਕਾਂ ਉੱਤੇ ਆ ਜਾਂਦੇ ਨੇ, ਧਰਨਾ ਪ੍ਰਦਰਸ਼ਨ ਕਰਦੇ ਨੇ। ਪਰ ਇਹੀ ਕਿਸਾਨ ਤੇ ਕਿਸਾਨ ਜਥੇਬੰਦੀਆਂ ਇੱਕ ਅਜਿਹੇ ਮਾਮਲੇ ਵਿੱਚ ਵੀ ਰੋਸ ਪ੍ਰਦਰਸ਼ਨ ਕਰਦੀਆਂ ਰਹੀਆਂ ਨੇ ਜਿਸ ਉੱਪਰ ਪੰਜਾਬ ਦਾ ਕੋਈ ਵੀ ਵਰਗ ਅੱਜ ਤੱਕ ਉੱਠ ਕੇ ਬੋਲਿਆ ਨਹੀਂ। ਜੇ ਬੋਲਿਆ ਤਾਂ ਸਿਰਫ ਸੋਸ਼ਲ ਮੀਡੀਆ ਤੇ ਇੱਕ ਦੋ ਕਮੈਂਟ ਹੀ ਕੀਤੇ ਹੋਣਗੇ। ਜਦ ਕਿ ਇਹ ਜਿਹੜਾ ਮੁੱਦਾ ਹੈ ਕਿਸਾਨਾਂ ਦਾ ਮੁੱਦਾ ਨਹੀਂ, ਕਿਸਾਨ ਇਹਦੇ ਉੱਪਰ ਨਾ ਵੀ ਧਰਨਾ ਲਾਉਣ ਤਾਂ ਉਹਨਾਂ ਦਾ ਸਰਦਾ ਸੀ। ਇਹ ਮੁੱਦਾ ਆ ਟੋਲ ਨਾਕਿਆਂ ਦਾ ਜਾਂ ਮਹਿੰਗੇ ਟੋਲ ਨਾਕੇ ਜਿਹੜੇ, ਖਾਸ ਕਰ ਜਦੋਂ ਗੱਲ ਹੁੰਦੀ ਹੈ ਲਾਡੋਵਾਲ ਦੇ ਟੋਲ ਨਾਕੇ ਦੀ, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਹੈ। ਉੱਥੇ ਕਿਸਾਨ ਕਿੰਨੀ ਵਾਰ ਧਰਨਾ ਪ੍ਰਦਰਸ਼ਨ ਕਰ ਚੁੱਕੇ ਨੇ। ਉਹਨਾਂ ਵੱਲੋਂ ਮਹਿੰਗੀਆਂ ਟੋਲ ਦਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਟੋਲ ਤੋਂ ਲਾਂਘੇ ਨੂੰ ਮੁਫਤ ਵੀ ਕੀਤਾ ਗਿਆ ਸੀ ਤੇ ਜਦੋਂ ਕਿਸਾਨਾਂ ਵੱਲੋਂ ਇਸ ਟੋਲ ਤੋਂ ਲਾਂਘਾ ਮੁਫਤ ਕੀਤਾ ਗਿਆ ਸੀ ਤਾਂ ਗੱਡੀਆਂ ਉੱਥੋਂ ਤੇਜ਼ ਰਫ਼ਤਾਰ ਨਾਲ ਲੰਘਣੀਆਂ ਸ਼ੁਰੂ ਹੋ ਗਈਆਂ ਸੀ। ਉਹ ਲੋਕ ਜੋ ਸੋਸ਼ਲ ਮੀਡੀਆ ਉੱਤੇ ਕਿਸਾਨਾਂ ਦੇ ਖਿਲਾਫ ਬੋਲਦੇ ਰਹੇ ਨੇ, ਉਹ ਵੀ ਕਿਸਾਨਾਂ ਦੇ ਇਸ ਟੋਲ ਨਾਕਿਆਂ ਦੇ ਖਿਲਾਫ ਸੰਘਰਸ਼ ਦਾ ਲਾਹਾ ਲੈਂਦੇ ਰਹੇ, ਜਦ ਕਿ ਬਾਅਦ 'ਚ ਏਸੀ ਕਮਰੇ 'ਚ ਬਹਿ ਕੇ ਕਿਸਾਨਾਂ ਦੇ ਖਿਲਾਫ ਹੀ ਟਿੱਪਣੀਆਂ ਵੀ ਕਰਦੇ ਰਹੇ।
ਸੋ ਇੱਥੇ ਗੱਲ ਫਿਰ ਉਹੀ ਸਮਝਣ ਵਾਲੀ ਹੈ ਕਿ ਕਿਸਾਨ ਵੱਲੋਂ ਜਦੋਂ ਰੋਸ ਪ੍ਰਦਰਸ਼ਨ ਜਾਂ ਸੰਘਰਸ਼ ਕੀਤੇ ਜਾਂਦੇ ਰਹੇ ਨੇ, ਸਿਰਫ ਕਿਸਾਨੀ ਮੰਗਾਂ ਨੂੰ ਲੈ ਕੇ ਹੀ ਨਹੀਂ, ਹੋਰਨਾਂ ਮੰਗਾਂ ਨੂੰ ਲੈ ਕੇ ਵੀ, ਸਮਾਜਿਕ ਮੁੱਦਿਆਂ ਨੂੰ ਲੈ ਕੇ ਵੀ, ਲੋਕਾਂ ਨਾਲ ਤਾਲੁਕ ਰੱਖਦੇ ਆਰਥਿਕ ਮੁੱਦਿਆਂ ਨੂੰ ਲੈ ਕੇ ਵੀ ਕਿਸਾਨ ਹੀ ਸੰਘਰਸ਼ ਕਰਦੇ ਰਹੇ ਨੇ। ਟੋਲ ਨਾਕੇ ਦੀ ਬਹੁਤ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਹੈ। ਇਸ ਤੋਂ ਇਲਾਵਾ, ਟੋਲ ਨਾਕੇ ਤੋਂ ਇਲਾਵਾ ਇੱਕ ਹੋਰ ਮਿਸਾਲ ਵੀ ਹੈ। ਬਿਜਲੀ ਕੀਮਤਾਂ ਦੇ ਖਿਲਾਫ ਵੀ ਕਿਸਾਨਾਂ ਨੇ ਹੀ ਸੰਘਰਸ਼ ਕੀਤਾ ਸੀ। ਸਮਾਰਟ ਮੀਟਰ ਲੱਗਣ ਦੀ ਕਾਰਵਾਈ ਜਾਂ ਪ੍ਰੀਪੇਡ ਚਿੱਪ ਵਾਲੇ ਮੀਟਰ ਲੱਗਣ ਸੰਬੰਧੀ ਜਦੋਂ ਗੱਲ ਪਹਿਲੀ ਵਾਰ ਸਾਹਮਣੇ ਆਈ ਸੀ, ਤਾਂ ਉਦੋਂ ਵੀ ਕਿਸਾਨ ਜਥੇਬੰਦੀਆਂ ਨੇ ਹੀ ਸੰਘਰਸ਼ ਉਲੀਕਿਆ ਸੀ। ਉਦੋਂ ਵੀ ਪੰਜਾਬ ਦੇ ਕਿਸੇ ਹੋਰ ਵਰਗ ਨੇ ਇਸ ਬੰਨੇ ਆਵਾਜ਼ ਬੁਲੰਦ ਨਹੀਂ ਸੀ ਕੀਤੀ ਤੇ ਕਿਸਾਨ ਹੀ ਮੈਦਾਨ ਵਿੱਚ ਨਿੱਤਰੇ ਸੀ ਫਿਰ ਉਸ ਮੌਕੇ ਸੰਘਰਸ਼ ਕਰਨ ਦੇ ਲਈ। ਸੋ ਵਾਰ-ਵਾਰ ਤੁਸੀਂ ਵੇਖਿਆ ਕਿ ਕਿਸਾਨ ਹੀ ਸੰਘਰਸ਼ ਕਰਦੇ ਰਹੇ ਨੇ, ਕਿਸਾਨ ਹੀ ਮੈਦਾਨ ਵਿੱਚ ਨਿੱਤਰਦੇ ਰਹੇ ਨੇ ਤੇ ਕਿਸਾਨਾਂ ਵੱਲੋਂ ਹੀ ਹਰ ਵਾਰ ਆਵਾਜ਼ ਉਠਾਈ ਜਾਂਦੀ ਰਹੀ ਹੈ। ਪਰ ਇਸ ਦੇ ਬਾਵਜੂਦ ਮੁੱਦਾ ਅਸਲ ਵਿਸ਼ੇ ਦਾ ਨਹੀਂ ਹੁੰਦਾ ਕਿ ਜੋ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ, ਉਹਦੇ ਪਿੱਛੇ ਕਾਰਨ ਕੀ ਹੈ, ਕਿ ਸਰਕਾਰਾਂ ਦੀ, ਸਿਆਸੀ ਪਾਰਟੀਆਂ ਦੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਇਹਦੀ ਨੌਬਤ ਹੀ ਨਾ ਆਵੇ। ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੰਦਾ, ਜਦ ਕਿ ਸਾਰਾ ਤੇ ਸਾਰਾ ਜੋ ਧਿਆਨ ਆ ਉਹ ਸਿਰਫ ਅਤੇ ਸਿਰਫ ਰੋਸ ਪ੍ਰਦਰਸ਼ਨ ਉੱਤੇ ਲਾ ਦਿੱਤਾ ਜਾਂਦਾ। ਅਸੀਂ ਇੱਕ ਵਾਰ ਫਿਰ ਇਹ ਸਪਸ਼ਟ ਕਰ ਦਈਏ ਕਿ ਧਰਨੇ ਪ੍ਰਦਰਸ਼ਨ ਕਰਕੇ ਜਦੋਂ ਸੜਕਾਂ ਜਾਮ ਹੁੰਦੀਆਂ, ਰੇਲਾਂ ਰੁਕਦੀਆਂ, ਤਾਂ ਲੋਕਾਂ ਨੂੰ ਮੁਸ਼ਕਿਲ ਆਉਂਦੀ ਆ। ਜਿਨ੍ਹਾਂ ਨੇ ਸਫ਼ਰ ਕਰਨਾ ਹੁੰਦਾ ਉਹਨਾਂ ਨੂੰ ਬਹੁਤ ਖੱਜਲ ਹੋਣਾ ਪੈਂਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਉਨਾ ਹੀ ਜ਼ਰੂਰੀ ਹੈ ਇਹ ਸਮਝਣਾ ਵੀ ਕਿ ਜੋ ਵੀ ਧਿਰਾਂ ਸੰਘਰਸ਼ ਕਰਦੀਆਂ ਨੇ ਜਾਂ ਜਿਨ੍ਹਾਂ ਦੀਆਂ ਮੰਗਾਂ ਲੰਮੇ ਸਮੇਂ ਤੋਂ ਲਟਕ ਰਹੀਆਂ ਨੇ, ਉਹਨਾਂ ਦੀ ਵੀ ਕੋਈ ਚਿੱਤ ਦੀ ਇੱਛਾ ਨਹੀਂ ਹੁੰਦੀ ਕਿ ਉਹ ਇਸ ਤਰੀਕੇ ਨਾਲ ਸੜਕ ਉੱਤੇ ਬੈਠਣ। ਤੇ ਇਸ ਤੋਂ ਬਾਅਦ ਗੱਲ ਤੁਹਾਨੂੰ ਪੰਜਾਬ ਦੇ ਮੌਸਮ ਦੀ ਦੱਸੀਏ ਤਾਂ ਪੰਜਾਬ ਦੇ ਮੌਸਮ ਵਿੱਚ ਬੱਦਲਵਾਈ, ਗਰਮੀ, ਹੁਮਸ, ਲੂ ਦਾ ਇੱਕ ਮਿਸ਼ਰਣ ਜਿਹਾ ਬਣਿਆ ਹੋਇਆ ਪਿਛਲੇ ਕਈ ਦਿਨਾਂ ਤੋਂ ਤੇ ਗਰਮੀ ਜ਼ਰੂਰ ਪੈ ਰਹੀ ਹੈ, ਤਾਪਮਾਨ ਕਾਫੀ ਉੱਚਾ ਚੱਲ ਰਿਹਾ ਹੈ ਤੇ ਦੁਪਹਿਰ ਵੇਲੇ ਤਾਂ ਗਰਮੀ ਦਾ ਆਲਮ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸਵੇਰ ਸ਼ਾਮ ਵੇਲੇ ਕੁਝ ਰਾਹਤ ਹੁੰਦੀ ਹੈ, ਪਰ ਜਿਵੇਂ ਜਿਵੇਂ ਧੁੱਪ ਨਿਕਲਦੀ ਹੈ ਤਾਂ ਉਵੇਂ ਉਵੇਂ ਤਾਪਮਾਨ ਵਧਣਾ ਸ਼ੁਰੂ ਹੋ ਜਾਂਦਾ ਹੈ। ਸੋ ਗਰਮੀ ਦਾ ਪ੍ਰਕੋਪ ਜਿਹੜਾ ਬਰਕਰਾਰ ਆ। ਮੌਸਮੀ ਵਿਗਾੜ ਕਰਕੇ ਆਪਾਂ ਵੇਖ ਰਹੇ ਹਾਂ ਕਿ ਗਰਮੀ ਦਾ ਦਾਇਰਾ ਲਗਾਤਾਰ ਵਧਿਆ ਹੋਇਆ ਹੈ ਤੇ ਗਰਮੀ ਸਿਰਫ ਗਰਮ ਦੇਸ਼ਾਂ ਵਿੱਚ ਹੀ ਨਹੀਂ ਪੈ ਰਹੀ, ਜਿਹੜੇ ਆਮ ਤੌਰ ਤੇ ਰਵਾਇਤੀ ਠੰਡੇ ਇਲਾਕੇ ਜਾਂ ਠੰਡੇ ਦੇਸ਼ ਨੇ, ਉੱਥੇ ਵੀ ਤਾਪਮਾਨ ਕਾਫੀ ਉੱਚੇ ਚੱਲ ਰਹੇ ਨੇ। ਸੋ ਦੁਨੀਆ ਪੱਧਰ ਉੱਤੇ ਆਲਮੀ ਤਪਸ਼, ਆਲਮੀ ਗਰਮਾਇਸ਼ ਜਿਹੜੀ ਆ, ਉਸ ਵਿੱਚ ਵਾਧਾ ਹੀ ਨਜ਼ਰ ਆ ਰਿਹਾ ਤੇ ਇਹ ਰੁਝਾਨ ਇਸ ਵੇਲੇ ਸਾਰੀ ਦੁਨੀਆ ਵਿੱਚ ਵੇਖਿਆ ਜਾ ਰਿਹਾ ਤੇ ਉਹੀ ਰੁਝਾਨ ਜਿਹੜਾ ਪੰਜਾਬ ਵਿੱਚ ਸਥਾਨਕ ਆਬੋ ਹਵਾ ਮੁਤਾਬਕ ਨਜ਼ਰ ਆਉਂਦਾ ਹੈ।
ਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਗੱਲਬਾਤ ਦਾ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕੀਤਾ, ਇਹਨਾਂ ਸਾਰੇ ਨੁਕਤਿਆਂ ਨੂੰ ਤੁਸੀਂ ਸੁਣਿਆ, ਹਾਜ਼ਰੀ ਲਵਾਈ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਖਾਸ ਧੰਨਵਾਦ ਉਹਨਾਂ ਦਰਸ਼ਕਾਂ ਦਾ ਜਿਨ੍ਹਾਂ ਨੇ ਕਮੈਂਟਸ ਰਾਹੀਂ ਹਾਜ਼ਰੀ ਲਵਾਈ ਜਾਂ ਫਿਰ ਕਿਸੇ ਵੀ ਮਾਧਿਅਮ ਜ਼ਰੀਏ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕੀਤੇ। ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ, ਨਵੀਆਂ ਜਾਣਕਾਰੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ THE PUNJAB TALKS ਦੇ ਇਸ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਅਤੇ ਇਸੇ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਵਿੱਚ IPTV ਰਾਹੀਂ ਵੱਡੀ ਸਕਰੀਨ ਉੱਤੇ ਵੀ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਹੁਣ ਤੁਹਾਡੇ ਕੋਲੋਂ ਇਜਾਜ਼ਤ ਲਵਾਂਗੇ। ਵੇਖਦੇ ਰਹੋ THE PUNJAB TALKS channel. ਬਹੁਤ ਬਹੁਤ ਧੰਨਵਾਦ।